ਜ਼ਿਲਾ ਪ੍ਰੀਸ਼ਦ ਦੇ ਉਮੀਦਵਾਰ ਅੰਤਰਦੀਪ ਸਿੰਘ ਦੇ ਹੱਕ ਦੇ ਵਿੱਚ ਹਲਕਾ ਵਿਧਾਇਕ ਅਮੋਲਕ ਸਿੰਘ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਮੰਗੀਆਂ ਵੋਟਾਂ। ਆਓ ਸੁਣਦੇ ਹਾਂ ਕੀ ਕਹਿਣਾ ਹੈ ਅੰਤਰਦੀਪ ਸਿੰਘ ਦਾ।
ਅੰਤਰਦੀਪ ਜੀ, ਤੁਸੀਂ ਚੋਣ ਲੜ ਰਹੇ ਹੋ ਪੰਜਗਰਾਈਂ ਜ਼ੋਨ ਤੋਂ, ਤੁਹਾਡੇ ਕੀ ਕੀ ਲੋਕਾਂ ਨਾਲ ਵਾਅਦੇ ਹੈ? ਜੇ ਤੁਸੀਂ ਤੁਹਾਨੂੰ ਲੋਕ ਜ਼ਿਲਾ ਪ੍ਰੀਸ਼ਦ ਮੈਂਬਰ ਚੁਣਦੇ ਆ, ਲੋਕਾਂ ਨਾਲ ਕਿਹੜੇ ਕਿਹੜੇ ਵਾਅਦੇ ਕਰ ਰਹੇ ਹੋ ਵੀ ਅਸੀਂ ਪੂਰੇ ਕਰਾਂਗੇ?
ਵਾਅਦੇ ਤਾਂ ਦੇਖੋ ਜੀ, ਜਿਹੜੇ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਹੁੰਦੇ ਆ, ਸਾਡਾ ਕੰਮ ਆ ਥੱਲੋਂ ਜਦੋਂ ਨਗਰ ਪੰਚਾਇਤਾਂ ਦੇ ਮਤੇ ਆ ਜਿਹੜੇ ਉਹ ਸਾਡੇ ਕੋਲੇ ਆਉਣਗੇ ਔਰ ਉਹਦੇ ਵਿੱਚ ਬਿਨਾਂ ਪੱਖਪਾਤ ਅਸੀਂ ਜਿਹੜੇ ਵੀ ਜੈਨੂਅਨ ਹੋਣਗੇ ਅਸੀਂ ਉਹ ਪਾਸ ਕਰਾ ਕੇ ਜੋ ਵੀ ਉਹਨਾਂ ਦੀ ਫੰਡਿੰਗ ਬਣੂਗੀ ਉਹ ਰਿਲੀਜ਼ ਕਰਾਉਣ ਦਾ ਹੁੰਦਾ। ਵਾਅਦੇ ਦੇ ਵਿੱਚ ਬਸ ਇਹੀ ਹੁੰਦੇ ਵੀ ਜੋ ਸਾਡੇ ਅਧਿਕਾਰ ਖੇਤਰ ਵਿੱਚ ਆਉਣਗੇ ਅਸੀਂ ਉਹ ਹਰ ਕੰਮ ਕਰਾਂਗੇ।
ਜਿਹੜਾ ਤੁਹਾਡਾ ਵਿਰੋਧੀ ਉਮੀਦਵਾਰ ਹੈ ਉਹ ਅਕਾਲੀ ਦਲ ਦਾ ਉਮੀਦਵਾਰ ਲਾਲੀ ਬਾਦਲ, ਜੋ ਕਿ ਹਲਕਾ ਇੰਚਾਰਜ ਸੂਬਾ ਸਿੰਘ ਬਾਦਲ ਦਾ ਸੁਪੁੱਤਰ ਹੈ, ਇਹ ਉਮੀਦਵਾਰ ਤੁਹਾਡੇ ਮੁਕਾਬਲੇ ਵੱਡਾ, ਤੁਸੀਂ ਸਧਾਰਨ ਘਰ ਦੇ ਜੰਮਪਲ ਹੋ, ਕਿਵੇਂ ਦੇਖਦੇ ਹੋ ਕਿ ਉਹਨਾਂ ਨਾਲ ਮੁਕਾਬਲਾ ਕਰ ਪਾਓਗੇ?
ਲੜਾਈ ਤਾਂ ਇਹੀ ਹੈ ਨਾ ਜੀ, ਗੱਲ ਤਾਂ ਇਹੀ ਆਉਂਦੀ ਆ ਵੀ ਇਹ ਜਿਹੜੇ ਸਧਾਰਨ ਘਰ ਦੇ ਆ ਅਸੀਂ ਜਾਂ ਉਹ ਧਨਾੜ ਘਰ ਦੇ ਆ, ਇਹ ਲੋਕ ਸਭ ਸਮਝਦੇ ਉਹ ਧਨਾੜ ਕਿਵੇਂ ਬਣੇ ਆ।
ਹੂੰ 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 ਹੂੰ
ਪਹਿਲਾਂ ਉਹ ਵੀ ਆਮ ਘਰ ਦੇ ਹੀ ਸੀਗੇ, ਉਹ ਗੱਲ ਵੱਖਰੀ ਹੋ ਗਈ ਕਿ ਸਮੇਂ ਮੁਤਾਬਕ ਰਾਜ ਭਾਗ ਵਿੱਚ ਰਹਿ ਕੇ ਉਹ ਧਨਾੜ ਬਣ ਗਏ।
ਹੂੰ ਹੂੰ
ਅਸੀਂ ਗਰੀਬ ਪਰਿਵਾਰ ਚੋਂ ਆ ਜਾਂਦੇ ਆ।
ਹੂੰ
ਇਹ ਜਦੋਂ ਸੰਗਤ ਨੇ ਫਤਵਾ ਦੇਣਾ ਹੁੰਦਾ ਉਦੋਂ ਉਹ ਵੱਡੇ ਛੋਟੇ ਨਹੀਂ ਵੇਖਦੇ ਹੁੰਦੇ।
ਹੂੰ ਰਾਜ ਭਾਗ ਤਾਂ ਹੁਣ ਤੁਸੀਂ ਵੀ ਹੈ, ਆਮ ਆਦਮੀ ਪਾਰਟੀ ਵੀ ਰਾਜ ਭਾਗ ਜੀ ਹੈ।
ਅਸੀਂ ਇਹਨਾਂ ਨੂੰ ਵਜ਼ੀਰੀਆਂ ਨਹੀਂ ਨਾ ਭੁਗਤੀਆਂ ਜੀ, ਅਸੀਂ ਇਹਨਾਂ ਨੂੰ ਵਜ਼ੀਰੀਆਂ ਨਹੀਂ ਭੁਗਤੀਆਂ ਗਈਆਂ।
ਹੂੰ
ਦੂਸਰੀ ਗੱਲ ਇਹ ਹਲਕੇ ਦੇ ਲੋਕ ਜਿਹੜੇ ਸਤਿਕਾਰਯੋਗ ਵੋਟਰ ਆ ਉਹਨਾਂ ਨੂੰ ਪਤਾ ਹੈ ਵੀ ਜਿਹੜਾ ਲਾਲੀ ਬਾਦਲ ਉਹ ਕਿੱਥੇ ਰਹਿੰਦਾ।
ਹੂੰ ਹੂੰ
ਮੇਰਾ ਪਿੰਡ ਪੰਜਗਰਾਈਂ ਕਲਾਂ ਤੇ ਜਦੋਂ ਮਰਜ਼ੀ ਆ ਸਕਦੇ ਆ, ਜਦੋਂ ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਆ, ਜਦੋਂ ਮਰਜ਼ੀ ਕੋਈ ਕੰਮ ਆ ਅਸੀਂ ਨਾਲ ਤੁਰਾਂਗੇ। ਅੱਧੇ ਪਿੰਡ ਮੇਰੇ ਪਿੰਡ ਦੇ ਪਰਲੇ ਪਾਸੇ, ਅੱਧੇ ਪਿੰਡ ਦੇ ਉਰਲੇ ਪਾਸੇ ਆ, ਹਲਕੇ ਦੇ ਮੈਂ ਵਿਚਾਲੇ ਬੈਠਾ ਤੇ ਮੇਰੇ ਲਈ ਦੋਨੇ ਹੀ ਨੇੜੇ ਆ। ਤੇ ਹੁਣ ਲਾਲੀ ਬਾਦਲ ਨੂੰ ਲੋਕ ਕਿੱਥੇ ਭਾਲਣ, ਲੁਧਿਆਣੇ ਜਾਣਗੇ ਜਿਹਨੂੰ ਲੈਣ ਵਾਸਤੇ? ਲੋਕ ਸਿਆਣੇ ਆ।
ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਈ ਵਾਅਦੇ ਕੀਤੇ ਲੋਕਾਂ ਨਾਲ, ਕੁਝ ਵਾਅਦੇ ਪੂਰੇ ਕਰਤੇ, ਕਈ ਵਾਅਦੇ ਹਜੇ ਪੂਰੇ ਨਹੀਂ ਹੋਏ ਆਮ ਆਦਮੀ ਪਾਰਟੀ ਦੇ। ਉਹ ਕਿਵੇਂ ਵੇਖਦੇ ਲੋਕ ਨਾਰਾਜ਼ਗੀ ਨਾ ਤੁਹਾਡੇ ਨਾਲ ਵਿਅਕਤ ਕਰਨਗੇ?
ਦੇਖੋ ਜੀ, ਇਹ ਵਾਅਦੇ ਕੀਤੇ ਸੀ ਬਹੁਤ ਹੱਦ ਤੱਕ ਜਿਹੜੇ ਪੂਰੇ ਕਰਤੇ ਆ।
ਹੂੰ
ਬਾਕੀ ਇਹ ਸੱਤਰ ਸਾਲ ਦਾ ਤਾਣਾ ਬਾਣਾ ਉਲਝਿਆ ਹੋਇਆ।
ਹੂੰ
ਇਹ ਜੇ ਕੋਈ ਆਖੇ ਵੀ ਕੋਈ ਹੁਣ ਥੋੜੇ ਸਮੇਂ ਵਿੱਚ ਹੀ ਇਹ ਪੰਜ ਸਾਲ ਦੇ ਵਿੱਚ ਹੋਊਗਾ, ਇਹ ਨਹੀਂ। ਪਰ ਜੋ ਵੀ ਕੀਤਾ ਲਾ ਮਿਸਾਲ ਕੀਤਾ, ਚਾਹੇ ਕਰਪਸ਼ਨ ਨੂੰ ਠੱਲ ਪਾਉਣ ਦੀ ਗੱਲ ਹੋਈ, ਚਾਹੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ, ਡਿਵੈਲਪਮੈਂਟ ਦੇ ਕੰਮ ਹਰ ਪਿੰਡ ਦੇ ਵਿੱਚ ਡੇਢ ਕਰੋੜ ਤੋਂ ਦੋ ਕਰੋੜ ਰੁਪਈਆ ਜਿਹੜੀ ਸਰਕਾਰ ਵੱਲੋਂ ਦੇ ਚੁੱਕਿਆ।
ਹੂੰ
ਔਰ ਐਜੂਕੇਸ਼ਨ ਦੇ ਉੱਤੇ ਗੱਲ ਕੀਤੀ ਸੀ, ਐਜੂਕੇਸ਼ਨ ਦੇ ਉੱਤੇ ਜਿਹੜੀਆਂ ਸਕੂਲ ਆ ਜਿਹੜੇ ਉਹਨਾਂ ਨੂੰ ਵਧੀਆ ਬਣਾਇਆ ਗਿਆ। ਹੈਲਥ ਦੇ ਉੱਤੇ ਕੰਮ ਗੱਲ ਕੀਤੀ ਸੀ, ਮੁਹੱਲਾ ਕਲੀਨਿਕ ਬਣਾਏ ਗਏ ਆ। ਤੇ ਬਿਜਲੀ ਦੀ ਆਪਣਾ ਗੱਲ ਹੋਈ ਸੀ ਕਿ ਛੇ ਸੌ ਯੂਨਿਟ ਬਿਜਲੀ ਮਾਫ ਕੀਤੀ ਹੋਈ ਹੈ। ਔਰ ਜਿਹੜੇ ਕੋਈ ਰਹਿੰਦੇ ਆ ਉਹ ਨਵੇਂ ਜਿਹੜੇ ਆਪਣਾ ਬਜਟ ਆਊਗਾ ਉਹਦੇ ਵਿੱਚ ਅਸੀਂ ਇਹ ਜ਼ਰੂਰ ਕਰਾਂਗੇ।
ਮੈਂ ਮੈਂ ਹਾਂ ਬਾਈ ਜੀ, ਔਰਤਾਂ ਕਾਫੀ ਤੁਹਾਡੇ ਤੋਂ ਨਾਰਾਜ਼ ਆ ਕਿਉਂਕਿ ਉਹ ਕਹਿੰਦੇ ਵੀ ਆਪਦੇ ਵਾਅਦੇ ਪੂਰੇ ਕੀਤੇ ਗਏ, ਜਿਹੜਾ ਸਾਡੇ ਨਾਲ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਗਿਆ ਸੀ ਉਹ ਨਹੀਂ ਹਾਲੇ ਤੱਕ ਪੂਰਾ ਕੀਤਾ ਗਿਆ।
ਮੈਂ ਸਾਡੀਆਂ ਸਤਿਕਾਰਯੋਗ ਬੀਬੀਆਂ ਭੈਣਾਂ ਨੂੰ ਕਹਿਣਾ ਚਾਹੁੰਦਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਜਿਹੜਾ ਮੈਨੀਫੈਸਟੋ ਸੀ ਉਹਦੇ ਵਿੱਚ ਇਹ ਜ਼ਰੂਰ ਸੀਗਾ, ਉਹਦੇ ਵਿੱਚ ਕਿਹਾ ਗਿਆ ਸੀਗਾ ਵੀ ਅਸੀਂ ਪੰਜ ਸਾਲਾਂ ਵਿੱਚ ਇਹ ਪੂਰੇ ਕਰਾਂਗੇ। ਸੋ ਹਜੇ ਚਾਰ ਸਾਲ ਪਏ ਆ, ਚਾਰ ਸਾਲ ਲੰਘ ਗਏ ਆ, ਸਾਲ ਪਿਆ। ਇਸੇ ਅਗਲੇ ਸਾਲ ਦੇ ਵਿੱਚ ਅਸੀਂ ਹਜ਼ਾਰ ਰੁਪਈਆ ਜਿਹੜਾ ਇਹ ਵੀ ਅਸੀਂ ਦੇਣ ਜਾ ਰਹੇ ਹਾਂ।
ਅੱਛਾ ਸੰਜੀਵ ਕੁਮਾਰ ਜੀ, ਅੱਜ ਐਮਐਲਏ ਸਾਹਿਬ ਅੰਤਰਦੀਪ ਜੀ ਦੇ ਚੋਣ ਪ੍ਰਚਾਰ ਵਿੱਚ ਆਏ ਸੀ, ਵੱਖ-ਵੱਖ ਪਿੰਡਾਂ 'ਚ ਉਹਨਾਂ ਦੌਰਾ, ਕਿਵੇਂ ਲੱਗਦਾ ਤੁਹਾਨੂੰ ਚੋਣ ਮਾਹੌਲ?
ਚੋਣ ਮਾਹੌਲ ਬਹੁਤ ਜ਼ਬਰਦਸਤ ਹੈ ਜੀ। ਜਿਹੜੇ ਜਿਹੜੇ ਅਸੀਂ ਪਿੰਡਾਂ 'ਚੋਂ ਆਏ ਆ, ਅਸੀਂ ਸਵੇਰ ਬੱਗੇਆਣੇ ਤੋਂ ਸ਼ੁਰੂ ਕੀਤਾ ਸੀ ਕੰਪੇਨ ਜੀ। ਬੱਗੇਆਣੇ ਤੋਂ ਲੈ ਕੇ ਜਿਹੜੇ ਜਿਹੜੇ ਪਿੰਡ ਵੀ ਅਸੀਂ ਗਏ, ਉਹ ਹਰ ਪਿੰਡ ਦੇ ਵਿੱਚ ਬਹੁਤ ਅੱਛਾ ਰਿਸਪੌਂਸ ਮਿਲਿਆ। ਲੋਕੀ ਯਾਨੀ ਕਿ ਇਹ ਚੀਜ਼ ਨੂੰ ਵਾਕਈ ਹੁਣ ਸਮਝਦੇ ਆ ਕਿ ਅਸੀਂ ਇਹ ਗੱਲ ਕੋਈ ਸੁੱਖੇ ਥੋੜਾ ਦਿੱਤਾ ਜੀ ਵੀ ਜੇ ਦਾਦਾ ਵੀ ਮੰਤਰੀ ਰਹਿ ਗਿਆ ਤੇ ਪਿਓ ਘਰ ਕੈਂਡੀਡੇਟ ਰਹਿ ਗਿਆ ਦੂਜਾ ਅਕਾਲੀ ਦਲ ਵੱਲੋਂ, ਹੁਣ ਜਿਹੜਾ ਪੋਤਰਾ ਉਹ ਵੀ ਇੱਕ ਹੋ ਗਿਆ।
ਹੂੰ
ਕੀ ਗੱਲ, ਕੱਲ ਨੂੰ ਜੇ ਸਾਡੇ ਪਿੰਡ ਇੱਕ ਚੌਂਕੀਦਾਰ ਦੀ ਪੋਸਟ ਖਾਲੀ ਆ, ਫਿਰ ਉਹਦੀ ਵੀ ਇਹ ਅਪਲਾਈ ਕਰ ਲੈਣਾ ਅਸੀਂ ਮਰਜ਼ੀ ਹੈ।
ਹੂੰ
ਸਾਡੇ ਸਾਡੇ ਬੱਚਿਆਂ ਵਾਸਤੇ ਕੁਝ ਨਹੀਂ ਜਾਂ ਸਾਡੇ ਵਾਸਤੇ ਕੁਝ ਨਹੀਂ ਹੈ।
ਹੂੰ
ਲੋਕ ਇਸ ਕਰਕੇ ਸਾਡੇ ਨਾਲ ਆ, ਉਹਨਾਂ ਨੂੰ ਪਤਾ ਵੀ ਰਵਾਇਤੀਆਂ ਨੇ ਬਸ ਹੁਣ ਵੀ ਇਹ ਆਪਦੇ ਜੋ ਕੁਝ ਹੂੰਝ ਹਾਂਜ ਕੇ ਆਪਦੇ ਕੋਲ ਲੈ ਲਿਆਂਦੇ ਆ, ਉਹ ਨਹੀਂ ਜਾਣ ਦੇਣਾ ਹੁਣ
ਵੀ ਇੱਕੋ ਪਰਿਵਾਰ 'ਚ ਸਾਰਾ ਕੁਝ ਨਹੀਂ ਜਾਂਦਾ।
ਸਾਰਾ ਕੁਝ ਜਾਈ। ਹਾਂਜੀ, ਇਹ ਨਹੀਂ ਜਾਣ ਦੇਣਾ ਕਦੇ ਜੀ।
ਤੇ ਤੁਹਾਡੇ ਵਿਰੋਧੀ ਪਾਰਟੀਆਂ ਨੇ ਇਹ ਵੀ ਇਲਜ਼ਾਮ ਲਾਏ ਆ ਕਿ ਆਮ ਆਦਮੀ ਪਾਰਟੀ ਨੇ ਸਾਡੇ ਕਾਗਜ਼ ਰੱਦ ਕਰਵਾਏ ਆ, ਕੋਈ ਇਹੋ ਜਿਹੇ ਮਾਮਲੇ ਤੁਹਾਨੂੰ ਲੱਗਦਾ ਕੋਈ?
ਸ਼੍ਰੀਮਾਨ ਜੀ, ਵਿਰੋਧੀਆਂ ਨੇ ਚੀਕੀ ਜਾਣਾ ਸਾਡੇ ਪਿੰਡ ਦੇ ਉੱਤੋਂ ਜੀ। ਮੈਂ ਕਿਸੇ ਦੀ ਗੱਲ ਤਾਂ ਨਹੀਂ ਕਰਦਾ, ਸਾਡਾ ਕੈਂਡੀਡੇਟ ਆ, ਸਾਡੇ ਪੰਜ ਕੈਂਡੀਡੇਟ ਸੀਗੇ ਤੇ ਪੰਜੇ ਦੇ ਪੰਜੇ ਮੈਦਾਨ 'ਚ।
ਹੂੰ ਹੂੰ ਹੂੰ
ਉਸ ਤੋਂ ਬਾਅਦ ਬਲਾਕ ਸੰਮਤੀ ਦੇ ਲਾ ਲਓ, ਬਲਾਕ ਸੰਮਤੀ ਦੇ ਸਾਰੇ ਦੇ ਸਾਰੇ ਕੈਂਡੀਡੇਟ ਜਿੰਨੇ ਭਰੇ ਸੀ, ਪੰਜੇ ਦੇ ਪੰਜੇ, ਪੰਜ ਭਰੇ ਸੀ, ਇੱਕ ਦੇ ਉਹਨਾਂ ਕਾਗਜ਼ ਚੱਕ ਲਏ, ਚਾਰ ਦੇ ਚਾਰ ਸਾਡੇ ਹੈਗੇ ਆ।
ਹੂੰ
ਅਸੀਂ ਤਾਂ ਇੰਨਾ ਕਰ ਕਰ ਸਕਦੇ ਹਾਂ ਜੀ, ਇਹ ਤਾਂ ਐਵੇਂ ਗੱਲਾਂ ਹੀ ਆ ਜੀ।
ਠੀਕ ਹੈ ਜੀ, ਮਿਹਰਬਾਨੀ।
ਧੰਨਵਾਦ ਬਹੁਤ ਬਹੁਤ।
ਧੰਨਵਾਦ ਸਰ।